ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਮਨਜਿੰਦਰ ਮਾਖਾ The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਪੰਜਾਬ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦਾ ਰਾਜਨੀਤਿਕ ਵਿਸ਼ਲੇਸ਼ਣ ਕਰਦੇ ਹਾਂ, ਉਹਨਾਂ ਦੇ ਇਤਿਹਾਸ ਦੇ ਬਾਰੇ ਗੱਲ ਕਰਦੇ ਹਾਂ ਅਤੇ ਮੌਜੂਦਾ ਸਿਆਸੀ ਹਾਲਾਤਾਂ ਦੇ ਬਾਰੇ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਸਰਦੂਲਗੜ੍ਹ, ਲੰਬੀ, ਗਿੱਦੜਬਾਹਾ ਜਿਹੜੇ ਵਿਧਾਨ ਸਭਾ ਹਲਕੇ ਆ, ਉਹਨਾਂ ਦਾ ਰਾਜਨੀਤਿਕ ਵਿਸ਼ਲੇਸ਼ਣ ਕੀਤਾ। ਉਹਨਾਂ ਦੇ ਹਿਸਟਰੀ ਦੇ ਬਾਰੇ ਆਪਾਂ ਵੀਡੀਓ ਬਣਾਈ ਹੈ ਕਿ ਕੌਣ ਕਿਹੜੇ-ਕਿਹੜੇ ਸਾਲਾਂ ਦੇ ਵਿੱਚ ਇਹਨਾਂ ਵਿਧਾਨ ਸਭਾ ਹਲਕਿਆਂ ਦੇ ਉੱਪਰੋਂ ਚੋਣ ਜਿੱਤਦਾ ਰਿਹਾ। ਅੱਜ ਸ਼ਾਹੀ ਸ਼ਹਿਰ ਪਟਿਆਲਾ ਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ, ਜਿੱਥੋਂ ਦੀ ਰਾਜਨੀਤੀ ਦੇ ਬਾਰੇ ਕਿਹਾ ਜਾਂਦਾ ਹੈ ਕਿ ਕਿਸੇ ਦੌਰ ਦੇ ਵਿੱਚ ਕਿਹਾ ਗਿਆ ਕਿ Captain is Congress, Congress is Captain, ਯਾਨੀ ਕਿ ਪੰਜਾਬ ਕਾਂਗਰਸ ਦਾ ਉਹ ਵੱਡਾ ਚਿਹਰਾ ਜਿਸ ਨੇ ਕਦੇ ਵੀ ਹਾਈ ਕਮਾਂਡ ਦਾ ਕਹਿਣਾ ਨਹੀਂ ਮੰਨਿਆ, ਜਿਸ ਨੇ ਆਪਣੇ ਹਿਸਾਬ ਦੇ ਨਾਲ ਪੰਜਾਬ ਕਾਂਗਰਸ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਲੰਮੀ ਰਾਜਨੀਤੀ ਤੋਂ ਬਾਅਦ, ਲਗਭਗ ਸੱਠ ਸਾਲਾਂ ਦੇ ਰਾਜਨੀਤਿਕ ਇਤਿਹਾਸ ਤੋਂ ਬਾਅਦ ਆਖਿਰ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਦਾ ਜਿਹੜਾ ਪਲਾਨ ਸੀ, ਦੂਜੀ ਵਾਰ ਮੁੱਖ ਮੰਤਰੀ ਬਣਨ ਦੇ ਦੌਰਾਨ ਉਹਨਾਂ ਨੂੰ ਵੋਟਾਂ ਤੋਂ ਲਗਭਗ ਚਾਰ ਮਹੀਨੇ ਪਹਿਲਾਂ ਹਾਈ ਕਮਾਂਡ ਯਾਨੀ ਕਿ ਰਾਹੁਲ ਗਾਂਧੀ ਹੋਰਾਂ ਨੇ ਗੱਦੀ ਦੇ ਉੱਤੋਂ ਲਾਹ ਦਿੱਤਾ। ਪਰ ਉਹਨਾਂ ਦੇ ਹੀ ਵਫਾਦਾਰ ਰਹੇ ਜਿਹੜੇ ਰਾਜਨੀਤਿਕ ਸਹਿਯੋਗੀ ਸੀ, ਉਹਨਾਂ ਨੇ ਉਹਨਾਂ ਦਾ ਸਾਥ ਛੱਡ ਦਿੱਤਾ, ਜਿਵੇਂ ਕਿ ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ ਜਾਂ ਫਿਰ ਹੋਰ ਵੱਡੇ ਕਾਂਗਰਸ ਦੇ ਲੀਡਰ, ਜਿਨ੍ਹਾਂ ਨੇ ਜਾ ਕੇ ਉੱਪਰ ਹਾਈ ਕਮਾਂਡ ਨੂੰ ਸ਼ਿਕਾਇਤਾਂ ਕੀਤੀਆਂ ਕਿ ਕੈਪਟਨ ਸਾਹਿਬ ਸਾਡੀ ਗੱਲਬਾਤ ਨਹੀਂ ਸੁਣਦੇ। ਜਿਹੜੀ ਪਟਿਆਲਾ ਸੀਟ ਹੈ, ਇਸ ਨੂੰ ਇਸ ਦੀ ਜਿਹੜਾ ਰਜਿਸਟ੍ਰੇਸ਼ਨ ਹੈ, ਇੱਕ ਸੌ ਪੰਦਰਾਂ ਨੰਬਰ ਸੀਟ ਦੇ ਤੌਰ ਤੇ ਇਸ ਦੀ ਰਜਿਸਟ੍ਰੇਸ਼ਨ ਹੈ। ਲਗਭਗ ਇੱਕ ਲੱਖ ਇਕਾਹਠ ਹਜ਼ਾਰ ਛੇ ਸੌ ਨੌਂ ਵੋਟਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਮੁਤਾਬਕ ਪਟਿਆਲਾ ਦੇ ਉੱਪਰ ਹਨ, ਜਿਨ੍ਹਾਂ ਨੇ ਵੋਟ ਪਾਈ ਹੈਗੀ। ਤੇ ਜਿਹੜੇ ਇੱਥੋਂ ਦੇ ਮੌਜੂਦਾ ਹੁਣ ਦੇ ਐਮਐਲਏ ਨੇ ਅਜੀਤਪਾਲ ਕੋਹਲੀ, ਉਹਨਾਂ ਨੇ ਬੀਜੇਪੀ ਦੀ ਸੀਟ ਤੋਂ ਪਹਿਲੀ ਵਾਰ ਇਲੈਕਸ਼ਨ ਲੜੇ, ਕੈਪਟਨ ਅਮਰਿੰਦਰ ਸਿੰਘ ਨੂੰ ਲਗਭਗ ਉੱਨੀ ਹਜ਼ਾਰ ਅੱਠ ਸੌ ਤਿਹੱਤਰ ਵੋਟਾਂ ਦੇ ਨਾਲ ਹਰਾਇਆ ਸੀਗਾ, ਜਿਸ ਤੋਂ ਬਾਅਦ ਕਿਹਾ ਜਾਣ ਲੱਗਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਰਾਜਨੀਤਿਕ ਕੈਰੀਅਰ ਹੈ ਉਹ ਖਤਮ ਹੋ ਗਿਆ। ਪਹਿਲੀ ਵਾਰ ਉੱਨੀ ਸੌ ਸਤਵੰਜਾ ਦੇ ਵਿੱਚ ਇੱਥੇ ਚੋਣਾਂ ਹੋਈਆਂ ਸੀਗੀਆਂ, ਸੁਰਿੰਦਰ ਸਿੰਘ ਚੋਣ ਲੜੇ ਸੀਗੇ, ਉਹ ਜਿੱਤੇ ਸੀਗੇ। ਫਿਰ ਅਠਵੰਜਾ ਦੇ ਵਿੱਚ ਫਿਰ ਇੱਕ ਸਾਲ ਬਾਅਦ ਬਲਿੰਦਰ ਸਿੰਘ ਚੋਣ ਲੜੇ, ਬਾਹਠ ਦੇ ਵਿੱਚ ਰਾਮ ਪ੍ਰਤਾਪ, ਫਿਰ ਅੱਸੀ ਦੇ ਵਿੱਚ ਬ੍ਰਹਮ ਮਹਿੰਦਰਾ, ਜਿਹੜੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵੀ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਵੀ ਰਹੇ ਨੇ। ਇਸ ਤੋਂ ਬਾਅਦ ਐਮਰਜੈਂਸੀ ਦਾ ਦੌਰ ਆ ਗਿਆ ਫਿਰ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਕਰਕੇ ਬਾਨਵੇਂ ਦੀਆਂ ਚੋਣਾਂ ਦਾ ਬਾਈਕਾਟ ਕੀਤਾ ਗਿਆ, ਪਰ ਫਿਰ ਵੀ ਕਿਉਂਕਿ ਕਾਂਗਰਸ ਉਸ ਵਕਤ ਚੋਣਾਂ ਲੜ ਰਹੀ ਸੀ, ਬ੍ਰਹਮ ਮਹਿੰਦਰਾ ਹੋਰੀ ਇੱਕ ਵਾਰੀ ਫੇਰ ਉੱਥੋਂ ਚੋਣ ਜਿੱਤਦੇ ਨੇਗੇ। ਐਕਟਿਵ ਰਾਜਨੀਤੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਦੋ ਹਜ਼ਾਰ ਦੋ ਦੇ ਵਿੱਚ ਚੋਣ ਪਟਿਆਲੇ ਤੋਂ ਲੜਦੇ ਨੇ ਅਤੇ ਉਸੇ ਵਕਤ ਉਹ ਪੰਜਾਬ ਦੇ ਮੁੱਖ ਮੰਤਰੀ ਚੁਣੇ ਜਾਂਦੇ ਨੇ। ਬੇਸ਼ੱਕ ਰਜਿੰਦਰ ਕੌਰ ਭੱਠਲ ਹੋਰੀ ਉਸ ਵਕਤ ਪੰਜਾਬ congress ਦੇ ਵੱਡੇ ਚਿਹਰੇ ਸੀਗੇ, ਪਰ ਕੈਪਟਨ ਅਮਰਿੰਦਰ ਸਿੰਘ ਦਾ ਸ਼ਾਹੀ ਜਿਹੜਾ ਖਾਨਦਾਨੀ ਰੁਤਬਾ ਸੀ, ਉਹਨਾਂ ਦੀ ਜਿਹੜੀ ਪਰਿਵਾਰਕ ਲੈਗੇਸੀ ਸੀਗੀ, ਉਹਦੇ ਕਰਕੇ ਉਹਨਾਂ ਨੂੰ ਇਹ ਗੱਦੀ ਦਿੱਤੀ ਗਈ। ਉਸ ਦੇ ਕਈ ਕਾਰਨ ਸੀ। ਕਿਹਾ ਜਾਂਦਾ ਹੈ ਕਿ ਰਾਜੀਵ ਗਾਂਧੀ ਦੇ ਨਾਲ, ਸੋਨੀਆ ਗਾਂਧੀ ਦੇ ਨਾਲ ਅਤੇ ਗਾਂਧੀ ਪਰਿਵਾਰ ਦੇ ਨਾਲ ਜਿੰਨੀ ਨੇੜਤਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੀ ਸੀ, ਪੰਜਾਬ ਦੇ ਵਿੱਚ ਹੋਰ ਕਿਸੇ ਵੀ ਪਰਿਵਾਰ ਦੀ ਨਹੀਂ ਰਹੀ। ਇਸ ਤੋਂ ਬਾਅਦ ਲਗਾਤਾਰ ਸੱਤ ਦੀਆਂ ਚੋਣਾਂ ਹੋ ਗਈਆਂ, ਬਾਰਾਂ ਦੀਆਂ ਚੋਣਾਂ ਹੋ ਗਈਆਂ ਜਾਂ ਫਿਰ ਸਤਾਰਾਂ ਦੀਆਂ ਚੋਣਾਂ ਹੋ ਗਈਆਂ, ਕੈਪਟਨ ਅਮਰਿੰਦਰ ਸਿੰਘ ਇੱਥੋਂ ਲਗਾਤਾਰ ਚੋਣ ਲੜਦੇ ਰਹੇ ਨੇ ਤੇ ਜਿੱਤਦੇ ਰਹੇ ਨੇ। ਪਰ ਜੇ ਪਟਿਆਲਾ ਦੀ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਇੱਥੇ ਹੀ ਉਹਨਾਂ ਦੀ ਸੁਪਤਨੀ ਪਰਨੀਤ ਕੌਰ ਲਗਾਤਾਰ ਪੰਜਾਬ ਦੀ ਪਟਿਆਲਾ ਲੋਕ ਸਭਾ ਸੀਟ ਤੋਂ ਚੋਣ ਲੜ ਕੇ ਜਿੱਤਦੇ ਰਹੇ ਨੇ। ਪਰ ਹੁਣ ਇਸ ਵਕਤ ਇਹ ਸੀਟ ਵੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਕੋਲ ਨਹੀਂ ਹੈਗੀ। ਇਹਨੂੰ ਵੀ ਕਿਹਾ ਜਾਂਦਾ ਕਿ ਜਿਹੜੇ ਗਾਂਧੀ ਹੋਰੀ ਇੱਥੋਂ ਦੋ ਹਜ਼ਾਰ ਚੌਵੀ ਦੇ ਵਿੱਚ ਦੂਜੀ ਵਾਰ ਲਗਾਤਾਰ ਪਟਿਆਲੇ ਦੀ ਲੋਕ ਸਭਾ ਸੀਟ ਤੋਂ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੇ ਨੇ। ਇਸ ਵਕਤ ਇੱਕ ਵਾਰ ਫਿਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਮਨ ਬਦਲਿਆ ਹੋਇਆ। ਪਿਛਲੀਆਂ ਜਿੰਨੀਆਂ ਵੀ ਇੰਟਰਵਿਊਜ਼ ਆਈਆਂ ਨੇ, ਉਹਨਾਂ ਦੇ ਵਿੱਚ ਲਗਾਤਾਰ ਇੰਟਰਵਿਊਆਂ ਦੇ ਵਿੱਚ ਉਹਨਾਂ ਨੇ ਗਾਂਧੀ ਪਰਿਵਾਰ ਦੀ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਕਿ ਗਾਂਧੀ ਪਰਿਵਾਰ ਪੰਜਾਬ ਦੇ ਵਿੱਚ ਸੀਟ ਵੰਡ ਨੂੰ ਲੈ ਕੇ, congress ਦੀਆਂ ਰਣਨੀਤੀਆਂ ਨੂੰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਦੇ ਵੀ ਉੱਥੋਂ ਖਾਲੀ ਹੱਥ ਵਾਪਸ ਨਹੀਂ ਸੀ ਆਏ। ਪਰ ਹਾਈ ਕਮਾਂਡ ਨੇ ਦੋ ਹਜ਼ਾਰ ਤੇਈ ਦੇ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੇ ਸਾਹਮਣੇ ਹਾਲਾਤ ਇਸ ਤਰ੍ਹਾਂ ਦੇ ਪੈਦਾ ਕਰ ਦਿੱਤੇ ਕਿ ਉਹਨਾਂ ਨੂੰ ਪੰਜਾਬ congress ਛੱਡਣੀ ਪੈ ਗਈ, ਜਿਸ ਤੋਂ ਬਾਅਦ congress ਦੇ ਵਿੱਚ ਐਸਾ ਖਿਲਾਰਾ ਪਿਆ ਕਿ ਅੱਜ ਤੱਕ congress ਦੇ ਵਿੱਚ ਲਗਭਗ ਪੰਜ ਸੱਤ ਬੰਦੇ ਇਹੋ ਜਿਹੇ ਜਿਹੜੇ ਆਪਦੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਪੇਸ਼ ਕਰ ਰਹੇ ਨੇ। ਇੱਕ ਦੌਰ ਉਹ ਸੀ ਜਦੋਂ ਸਿਰਫ ਇੱਕੋ ਹੀ ਲੀਡਰ ਹੁੰਦਾ ਸੀ ਜਿਸ ਬਾਰੇ ਚਰਚਾ ਹੁੰਦੀ ਸੀ ਕਿ ਇਹ ਹੀ ਲੀਡਰ ਪੰਜਾਬ ਦਾ ਮੁੱਖ ਮੰਤਰੀ congress ਦੇ ਵਿੱਚੋਂ ਚੁਣਿਆ ਜਾਵੇਗਾ। ਸਮਝ ਵਾਲੀ ਗੱਲ ਇਹ ਹੋਊਗੀ, ਸੋਚਣ ਵਾਲੀ ਗੱਲ ਇਹ ਹੋਊਗੀ ਕਿ ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੈਪਟਨ ਅਮਰਿੰਦਰ ਸਿੰਘ ਹੋਰੀ ਕਰ ਰਹੇ ਨੇ, ਕੀ ਉਹ ਘਰ ਵਾਪਸੀ ਕਰ ਸਕਦੇ ਨੇ, ਸੋਨੀਆ ਗਾਂਧੀ ਦੇ ਨਾਲ ਮੁਲਾਕਾਤ ਕਰ ਸਕਦੇ ਨੇ? ਕਿਉਂਕਿ ਸੁਖਜਿੰਦਰ ਰੰਧਾਵੇ ਦਾ ਵੀ ਕੱਲ੍ਹ ਬਿਆਨ ਆਇਆ ਕਿ ਕੈਪਟਨ ਅਮਰਿੰਦਰ ਸਿੰਘ ਕਹਿਣੀ ਤੇ ਕਥਨੀ ਦੇ ਪੂਰੇ ਨੇ। ਸੁਖਬੀਰ ਬਾਦਲ ਦੇ ਬਾਰੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ ਸੁਖਬੀਰ ਬਾਦਲ ਜੋ ਕਹਿੰਦੇ ਆ ਉਹ ਕਰਦੇ ਨੇ। ਅੱਜ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਲਗਾਤਾਰ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ। ਕਹਿ ਰਹੇ ਨੇ ਕਿ ਉਹ ਸਿਹਤਯਾਬ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਰਾਜਨੀਤਿਕ ਸਰਗਰਮੀਆਂ ਦਿਖਾਈਆਂ ਜਾਣਗੀਆਂ ਅਤੇ ਰਾਜਨੀਤੀ ਦੇ ਵਿੱਚ ਖੁੱਲ੍ਹਾ ਖੇਡ ਖੇਡਿਆ ਜਾਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਤਾਂ ਜੋ ਆਉਂਦੀਆਂ ਸੀਟਾਂ ਦੇ ਉੱਪਰ ਅਸੀਂ ਵਿਚਾਰ ਚਰਚਾ ਕਰ ਸਕੀਏ। ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੀ ਸੀਟ ਕਿਹੜੀ ਹੈ ਤੇ ਇਸ ਵਕਤ ਤੁਹਾਡੀ ਜਿਹੜੀ ਸੀਟ ਦੇ ਉੱਪਰ ਕੀ ਕੀ ਰਾਜਨੀਤਿਕ ਹਲਚਲਾਂ ਹੋ ਰਹੀਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।